ਸਤਿਕਾਰਯੋਗ ਹਲਕਾ ਹੁਸ਼ਿਆਰਪੁਰ ਦੇ ਸੂਝਵਾਨ ਵੋਟਰੋ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਬਹੁਜਨ ਮੁਕਤੀ ਪਾਰਟੀ ਦਾ ਕੈਂਡੀਡੇਟ ਮਾਸਟਰ ਰਾਜਪਾਲ ਆਪ ਜੀ ਨੂੰ ਅਪੀਲ ਕਰਦਾ ਕਿ 1 ਤਰੀਕ ਨੂੰ ਮੰਜੇ ਦੇ ਨਿਸ਼ਾਨ ਦੇ ਉੱਤੇ ਬਟਨ ਦਬਾ ਕੇ ਸਾਡੀ ਪਾਰਟੀ ਨੂੰ ਜਿਹੜਾ ਕਾਮਯਾਬ ਬਣਾਓ। ਸਾਥੀਓ, ਮੈਂ ਤੁਹਾਡੇ ਨਾਲ ਇੱਕ ਟੌਪਿਕ ਤੇ ਗੱਲ ਕਰਨੀ ਚਾਹੁੰਦਾ। ਮੇਰਾ ਵਿਸ਼ਾ ਹੈ ਕਿ ਸਰਕਾਰੀ ਮੁਲਾਜ਼ਮ ਜਿਹੜੇ ਹੈ, 2004 ਤੋਂ ਬਾਅਦ ਸਰਕਾਰ ਨੇ ਉਹਨਾਂ ਕੋਲੋਂ ਸਰਕਾਰੀ ਪੈਨਸ਼ਨ ਜਿਹੜੀ ਉਹ ਖੋਹ ਲਈ ਹੈ। ਤੋ ਸਰਕਾਰੀ ਪੈਨਸ਼ਨ ਖੋਹਣ ਦੇ ਨਾਲ ਉਹਨਾਂ ਦੀ ਸੋਸ਼ਲ ਸਿਕਿਉਰਿਟੀ ਜਿਹੜੀ ਉਹ ਖਤਮ ਹੋ ਗਈ। ਕੰਟਰੀਬਿਊਟਰੀ ਪੈਨਸ਼ਨ ਦਿੱਤੀ ਗਈ ਹੈ, ਜਿਹੜੀ ਕਿ ਨਾਮਾਤਰ ਹੈ। ਸਾਰੇ ਹਲਕਾ ਹੁਸ਼ਿਆਰਪੁਰ ਦੇ ਸਮੂਹ ਮੁਲਾਜ਼ਮ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਕਿ ਜੇਕਰ ਤੁਸੀਂ ਮੈਨੂੰ ਜਿਤਾ ਕੇ ਲੋਕ ਸਭਾ 'ਚ ਭੇਜਦੇ ਆ, ਤਾਂ ਮੈਂ ਪੁਰਾਣੀ ਪੈਨਸ਼ਨ ਜਿਹੜੀ ਹੈ ਉਹਨੂੰ ਲਾਗੂ ਕਰਾਉਣ ਦੇ ਲਈ ਲੋਕ ਸਭਾ ਦੇ ਵਿੱਚ ਜਦੋ-ਜਹਿਦ ਕਰਾਂਗਾ, ਕਿਉਂਕਿ ਜੇਕਰ ਐਮਐਲਏ, ਐਮਪੀ ਪੁਰਾਣੀ ਪੈਨਸ਼ਨ ਲੈ ਸਕਦੇ ਆ, ਤੇ ਸਾਡੇ ਮੁਲਾਜ਼ਮ ਸਾਥੀ ਜਿਨ੍ਹਾਂ ਨੇ 58 ਸਾਲ ਤੱਕ ਸਰਕਾਰ ਦੀ ਜਾਂ 60 ਸਾਲ ਤੱਕ ਸਰਕਾਰ ਦੀ ਸੇਵਾ ਕਰਨੀ ਹੁੰਦੀ ਹੈ, ਲੋਕਾਂ ਦੀ ਸੇਵਾ ਕਰਨੀ ਆ, ਉਹਨਾਂ ਨੂੰ ਸਰਕਾਰੀ ਪੈਨਸ਼ਨ ਕਿਉਂ ਨਹੀਂ? ਕਈ ਵਾਰੀ ਸਵਾਲ ਆਉਂਦਾ ਕਿ ਸਰਕਾਰ ਦੇ ਖਜ਼ਾਨੇ ਤੇ ਬੋਝ ਹੈ। ਜਦੋਂ ਸਰਕਾਰਾਂ ਵੱਡੇ ਵੱਡੇ ਲੋਨ ਮਾਫ ਕਰਦੀਆਂ ਇੰਡਸਟਰੀਅਲਿਸਟਾਂ ਦੇ, 25-25 ਲੱਖ ਦੇ, 25 ਲੱਖ ਕਰੋੜ ਦੇ ਲੋਨ ਮਾਫ ਕੀਤੇ ਜਾਂਦੇ ਆ, ਕੀ ਉਹ ਖਜ਼ਾਨੇ ਤੇ ਬੋਝ ਨਹੀਂ ਪੈਂਦਾ? ਸਿਰਫ ਜਿਹੜੀ ਮੁਲਾਜ਼ਮਾਂ ਨੂੰ ਪੈਨਸ਼ਨ ਦਿੱਤੀ ਜਾਂਦੀ, ਉਹਦਾ ਹੀ ਬੋਝ ਪੈਂਦਾ ਹੈ? ਇਹ ਇੱਕ ਲੋਕਾਂ ਦੇ ਨਾਲ, ਦੇਸ਼ ਦੀ ਜਨਤਾ ਦੇ ਨਾਲ, ਮੁਲਾਜ਼ਮਾਂ ਦੇ ਨਾਲ ਬੀਜੇਪੀ, ਆਰਐਸਐਸ ਵੱਲੋਂ ਜਾਂ ਕਾਂਗਰਸ ਵੱਲੋਂ ਧੋਖਾ ਕੀਤਾ ਜਾ ਰਿਹਾ ਹੈ। ਇਸ ਧੋਖੇ ਤੋਂ ਬਚਣ ਲਈ ਸਾਰਿਆਂ ਨੂੰ ਬੇਨਤੀ ਹੈ ਕਿ 1 ਤਰੀਕ ਨੂੰ ਮੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਬਹੁਜਨ ਮੁਕਤੀ ਪਾਰਟੀ ਨੂੰ ਕਾਮਯਾਬ ਬਣਾਓ। ਧੰਨਵਾਦ।